ਤਲਵੰਡੀ ਸਾਬੋ ਦੇ ਹਾਲਾਤ ਮੀਂਹ ਦੇ ਨਾਲ, ਜਿਆਦੇ ਬਾਰਿਸ਼ ਦੇ ਨਾਲ ਤਲਵੰਡੀ ਸਾਬੋ ਦੇ ਹਾਲਾਤ, ਹਾਲਾਤ ਮੀਂਹ ਦੇ ਨਾਲ।
ਤਲਵੰਡੀ ਸਾਬੋ ਦੇ ਆ ਬਾਈ ਦਫ਼ਤਰ ਡੁੱਬ ਗਿਆ।
ਤਲਵੰਡੀ ਸਾਬੋ ਦੇ ਵਨ ਰੇਂਜ ਦਫ਼ਤਰ ਤਲਵੰਡੀ ਸਾਬੋ।
ਆ ਦਫ਼ਤਰ ਡੁੱਬ ਗਿਆ।
ਬਹੁਤ ਜ਼ਿਆਦਾ ਬਾਰਿਸ਼ ਹੈ ਜੀ। ਉਹ ਜੀ ਆਹ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਆ ਤਲਵੰਡੀ ਸਾਬੋ, ਅੱਜ ਭਾਰੀ ਜਿਹੜੀ ਬਾਰਿਸ਼ ਹੋਈ ਹੈ ਥਾਣਾ ਤਲਵੰਡੀ ਸਾਬੋ ਦੇ ਬਿਲਕੁਲ ਜ਼ਿਆਦਾ ਬਾਰਿਸ਼ ਦੇ ਨਾਲ ਆ ਹਾਲਾਤ ਬਣ ਗਏ ਨੇ। ਦੇਖੋ ਜੀ, ਥਾਣੇ ਦੇ ਵਿੱਚ ਵੀ ਪਾਣੀ ਚਲਿਆ ਗਿਆ। ਆਹ ਦੇਖੋ।
ਪੰਜਾਬ ਦਾ ਨਾਹਰ।
ਬਹੁਤ ਜ਼ਿਆਦਾ ਬਾਰਿਸ਼ ਹੈ।
ਆ ਗੱਡੀ ਖੜ ਚੁੱਕੀ ਹੈ।
ਬਹੁਤ ਜ਼ਿਆਦਾ ਬਾਰਿਸ਼ ਹੈ। ਉਹ ਜੀ ਬੱਸ ਸਟੈਂਡ ਦੇ ਹਾਲਾਤ ਦੇਖੋ, ਬਹੁਤ ਜ਼ਿਆਦਾ ਬਾਰਿਸ਼। ਤਲਵੰਡੀ ਸਾਬੋ ਦਾ ਬੱਸ ਸਟੈਂਡ। ਤਲਵੰਡੀ ਸਾਬੋ ਜੀ ਬਹੁਤ ਜ਼ਿਆਦਾ ਹਾਲਾਤ ਪਾਣੀ ਦੇ ਨਾਲ ਦੇਖੋ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ।
ਆ ਸੰਦੀਪ ਵਰਗੇ।